ਲਾਹੌਰੀਏ ਦੀ ਕਲਮ ਦੇਖ ਰਹੇ ਸਾਰੇ ਸੱਜਣਾ, ਮਿੱਤਰਾਂ, ਭੈਣ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ। ਸੋ ਦੋਸਤੋ, ਆਓ ਤੁਹਾਨੂੰ ਅੱਜ ਵਿਖਾਈਏ ਮੇਲਾ, ਕਿਉਂਕਿ ਪੰਜਾਬ ਜੋ ਮੇਲਿਆਂ ਦੀ ਧਰਤੀ ਦੇ ਨਾਲ ਜਾਣਿਆ ਜਾਂਦਾ ਹੈ ਤੇ ਆਏ ਦਿਨ ਕਿਤੇ ਨਾ ਕਿਤੇ ਮੇਲੇ ਲੱਗਦੇ ਨੇ। ਹੋਰ ਵੀ ਪੰਜਾਬ ਦੇ ਕਈ ਮੇਲੇ ਮਸ਼ਹੂਰ ਨੇ, ਜਿੱਦਾਂ ਤੁਸੀਂ ਜਾਣਦੇ ਹੋ। ਤੇ ਅੱਜ ਤੁਹਾਨੂੰ ਮੇਲਾ ਜੋ ਵਿਖਾਉਣ ਲੱਗੇ ਹਾਂ, ਜ਼ਿਲ੍ਹਾ ਤਰਨ-ਤਾਰਨ ਸਾਹਿਬ ਦੇ ਪਿੰਡ ਜਹਾਂਗੀਰ ਦਾ ਮੇਲਾ ਹੈ, ਜੋ ਬਾਬਾ ਭਾਦਿਆਣਾ ਦੀ ਯਾਦ ਦੇ ਵਿੱਚ ਸਾਲਾਨਾ ਜੋ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਜੋ ਪਿੰਡ ਦੀ ਸਮੂਹ ਸਾਧ ਸੰਗਤ ਵੱਲੋਂ ਹੋਰ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਜੋ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਤੇ ਮੇਲਾ ਅੱਜ ਗਰਮੀ ਵੀ ਬਹੁਤ ਜ਼ਿਆਦੀ ਹੈ, ਗਰਮੀ ਦੇ ਬਾਵਜੂਦ ਵੀ ਇਹ ਮੇਲਾ ਬਹੁਤ ਭਰਿਆ ਹੈ, ਬਹੁਤ ਸੰਗਤ ਦਾ ਉਤਸ਼ਾਹ ਹੈ, ਠਾਠਾਂ ਮਾਰਦੀ ਜੋ ਸੰਗਤ ਅੱਜ ਇੱਥੇ ਆ ਰਹੀ ਹੈ। ਸੋ ਇਹ ਮੇਲਾ ਮੈਂ ਦੱਸ ਦੇਵਾਂ ਕਿ ਜੋ ਇੱਥੋਂ ਦੇ ਮੁੱਖ ਸੇਵਾਦਾਰ ਮੇਜਰ ਸਿੰਘ ਜੀ ਰਸਾਲਦਾਰ, ਜੋ ਕਿ ਨਾਲ ਦੇ ਨਾਲ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਨਿਭਾ ਰਹੇ ਨੇ, ਸੋ ਇੱਥੋਂ ਦੀ ਜੋ ਸੇਵਾ ਸੰਭਾਲ ਉਹ ਕਰ ਰਹੇ ਨੇ ਤੇ ਉਹਨਾਂ ਦੇ ਸਹਿਯੋਗ ਨਾਲ ਤੇ ਹੋਰ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਇਹ ਮੇਲਾ ਬਹੁਤ ਹੀ ਵਧੀਆ ਤਰੀਕੇ ਦਾ ਨਾਲ ਮਨਾਇਆ ਜਾਂਦਾ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਸਾਰਾ ਮੇਲਾ।
ਸੋ ਜਿੱਥੇ ਤੁਸੀਂ ਇਹ ਸਾਰਾ ਮੇਲਾ ਦੇਖ ਰਹੇ ਹੋ ਤੇ ਦੇਖੋ ਮੇਲੇ ਦੇ ਵਿੱਚ ਇੱਕ ਬਹੁਤ ਹੀ ਵਧੀਆ ਕੰਮ ਕੀਤਾ ਗਿਆ ਸ਼ਲਾਘਾਯੋਗ ਕਿ ਮੇਲੇ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਹੈ ਔਰ ਇਹ ਕੈਂਪ ਮਹਾਂਦੇਵ ਖੂਨਦਾਨ ਗਰੁੱਪ ਹੈ ਜੋ ਜਾਣੀਆਂ ਦਾ, ਉਹਨਾਂ ਵੱਲੋਂ ਲਗਾਇਆ ਗਿਆ ਹੈ, ਜੋ ਗੋਪੀ ਜੀ ਸੰਚਾਲਕ ਨੇ ਉਹਨਾਂ ਦੇ ਤੇ ਮੁੱਖ ਸੇਵਾਦਾਰ ਮੇਜਰ ਸਿੰਘ ਜੀ ਰਸਾਲਦਾਰ ਜੋ ਖੂਨਦਾਨ ਕਰ ਰਹੇ ਨੇ ਆਪਣੇ ਸਾਥੀਆਂ ਦੇ ਸਮੇਤ। ਸੋ ਇਹ ਬਹੁਤ ਵਧੀਆ ਉਪਰਾਲਾ ਲੱਗਾ ਮੇਲੇ ਦੇ ਵਿੱਚ, ਕਿਉਂਕਿ ਮੁੱਖ ਲੋੜ ਹੈ ਸਮੇਂ ਦੀ। ਅੱਜ ਕੱਲ੍ਹ ਜਿਸ ਤਰ੍ਹਾਂ ਖੂਨ ਲੋਕੀ ਵਿਅਰਥ ਵਹਾਉਂਦੇ ਨੇ, ਸੋ ਲੜ ਝੜ ਝਗੜ ਕੇ ਖੂਨ ਵਹਾਉਂਦੇ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਐਸੇ ਉਪਰਾਲੇ ਕਰਨ। ਸੋ ਮੇਲਾ ਬਹੁਤ ਹੀ ਵਧੀਆ ਹੈ ਜੀ, ਠਾਠਾਂ ਮਾਰਦੀ ਜੋ ਸੰਗਤ ਦਾ ਇਕੱਠ ਇੱਥੇ ਵੇਖਣ ਨੂੰ ਮਿਲ ਰਿਹਾ ਹੈ ਤੇ ਐਨ ਆਰ ਆਈ ਵੀਰ ਤੇ ਹੋਰ ਸਹਿਯੋਗੀ ਸੱਜਣਾ ਦੇ ਵੱਲੋਂ ਇਹ ਮੇਲਾ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਵਾ। ਜਿਹੜੇ ਸਹਿਯੋਗ ਕਰਦੇ ਨੇ ਇਸ ਮੇਲੇ ਦੇ ਵਿੱਚ ਤੇ ਉਹਨਾਂ ਦਾ ਤੁਸੀਂ ਆ ਦੇਖ ਰਹੇ ਹੋ ਤੇ ਹੋਰ ਬੜਾ ਉਤਸ਼ਾਹ ਹੈ ਸੰਗਤ ਦੇ ਵਿੱਚ ਵੀ। ਹਰ ਸਾਲ ਜੋ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਹੈ ਤੇ ਪਿੰਡ ਤੋਂ ਬਾਹਰ-ਬਾਹਰ ਜੋ ਖੁੱਲ੍ਹੇ ਥਾਂ ਦੇ ਦਰਖਤਾਂ ਦੀ ਛਾਂ ਹੇਠ ਬਹੁਤ ਹੀ ਜ਼ਿਆਦਾ ਇਸ ਜਗ੍ਹਾ ਤੇ ਦਰਖਤ ਲੱਗੇ ਨੇ ਤੇ ਦਰਖਤਾਂ ਦੇ ਹੇਠ ਹੀ ਇਹ ਸਾਰਾ ਜੋ ਅੱਜ ਮੇਲਾ ਮਨਾਇਆ ਜਾ ਰਿਹਾ ਤੇ ਬਹੁਤ ਹੀ ਵਧੀਆ ਇੱਕ ਮੈਸੇਜ ਮਿਲਿਆ ਇਸ ਮੇਲੇ ਦੇ ਵਿੱਚੋਂ ਕਿ ਆਪਾਂ ਵੱਧ ਤੋਂ ਵੱਧ ਦਰਖਤ ਵੀ ਲਵਾਈ ਲਗਾਈਏ, ਨਾਲ ਦੀ ਨਾਲ ਖੂਨਦਾਨ ਕੈਂਪ ਲਗਾਈਏ। ਸੋ ਇਹ ਸਾਰੇ ਵੀ ਸਹਿਯੋਗੀ ਸੱਜਣ ਤੇ ਮੇਲੇ ਦੇ ਵਿੱਚ ਵਧੀਆ ਮੈਸੇਜ ਦੇਖਣ ਨੂੰ ਮਿਲਦਾ। ਐਸੀਆਂ ਮੇਲੇ ਦੇ ਵਿੱਚ ਐਸੇ ਉਪਰਾਲਿਆਂ ਦੀ ਸਾਨੂੰ ਲੋੜ ਹੈ ਤੇ ਤਾਂ ਹੀ ਜੋ ਸਾਡੇ ਇਹੋ ਜਿਹੇ ਮੇਲੇ ਸਫਲ ਹੁੰਦੇ ਨੇ ਤੇ ਇਹ ਮੇਲੇ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਸੰਗਤ ਦੂਰੋਂ ਦੂਰੋਂ ਇਸੇ ਕਰਕੇ ਆਉਂਦੀ ਹੈ ਤੇ ਇੱਧਰ ਤੁਸੀਂ ਦੇਖ ਰਹੇ ਹੋ ਜੋ ਪੰਗਤਾਂ ਦੇ ਵਿੱਚ ਬੜੇ ਪਿਆਰ ਸਤਿਕਾਰ ਦੇ ਨਾਲ ਸੇਵਾਦਾਰਾਂ ਵੱਲੋਂ ਆਈ ਹੋਈ ਸੰਗਤ ਨੂੰ ਜੋ ਪ੍ਰਸ਼ਾਦਾ ਪਾਣੀ ਛਕਾਇਆ ਜਾ ਰਿਹਾ ਹੈ। ਤੇ ਗਰਮੀ ਬਹੁਤ ਜ਼ਿਆਦਾ ਹੈ ਤੇ ਗਰਮੀ ਦੇ ਬਾਵਜੂਦ ਬਹੁਤ ਵਧੀਆ ਪ੍ਰਬੰਧ ਨੇ ਇੱਥੇ। ਜਗ੍ਹਾ ਜਗ੍ਹਾ ਤੇ ਜੋ ਛਬੀਲਾਂ ਠੰਡੇ ਪਾਣੀ ਦੀਆਂ ਲੱਗੀਆਂ ਨੇ ਤੇ ਇੱਧਰ ਸੇਵਾ ਕਰ ਰਹੀਆਂ ਨੇ ਸਾਡੀਆਂ ਬੀਬੀਆਂ ਬਰਤਨਾਂ ਦੀ, ਜੂਠੇ ਬਰਤਨ ਨੂੰ ਸਾਫ਼ ਕਰ ਰਹੀਆਂ ਨੇ ਤੇ ਸੇਵਾ ਸਾਨੂੰ ਸਾਰਿਆਂ ਨੂੰ ਹੀ ਕਰਨੀ ਚਾਹੀਦੀ ਹੈ। ਸੋ ਤੁਸੀਂ ਦੇਖ ਰਹੇ ਹੋ ਜਹਾਂਗੀਰ ਪਿੰਡ ਦਾ ਇਹ ਮੇਲਾ ਬਹੁਤ ਹੀ ਖਾਸ ਮੇਲਾ, ਹਰ ਸਾਲ ਬੜੀ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਕੇ ਜੋ ਹਾਜ਼ਰੀਆਂ ਭਰਦੇ ਨੇ ਤੇ ਸੰਗਤ ਇਕੱਠ ਵੀ ਤੁਸੀਂ ਦੇਖ ਸਕਦੇ ਹੋ। ਗਰਮੀ ਬੜੀ ਜ਼ਿਆਦਾ ਸੀ, ਪਰ ਗਰਮੀ ਦੇ ਬਾਵਜੂਦ ਇੱਥੇ ਵਧੀਆ ਪ੍ਰਬੰਧ ਕੀਤੇ ਨੇ, ਵੱਡੇ ਕੂਲਰ ਲਗਾਏ ਗਏ ਨੇ, ਪੱਖੇ ਲਗਾਏ ਗਏ ਨੇ ਤੇ ਬਾਕੀ ਇਹ ਜੋ ਜਗ੍ਹਾ ਹੈ ਇੱਥੇ ਵੈਸੇ ਹੀ ਦਰਖਤ ਬਹੁਤ ਲੱਗੇ ਨੇ ਤੇ ਠੰਡਾ ਰਹਿੰਦਾ ਹੈ ਤੇ ਉੱਤੋਂ ਨਾਲ ਦੇ ਨਾਲ ਸੰਗਤਾਂ ਨੂੰ ਠੰਡਾ ਮਿੱਠਾ ਜਲ ਤੇ ਠੰਡੇ ਪਾਣੀ ਦੀਆਂ ਛਬੀਲਾਂ ਲਗਾਤਾਰ ਜੋ ਸੇਵਾਦਾਰਾਂ ਵੱਲੋਂ ਜਾਰੀ ਨੇ, ਹੋਰ ਜੋੜੇ ਘਰ ਦਾ ਪ੍ਰਬੰਧ ਹੈ। ਸੋ ਇਹ ਬਹੁਤ ਹੀ ਵਧੀਆ ਮੇਲਾ ਤੇ ਸਾਰੇ ਇਸ ਮੇਲੇ ਦੇ ਵਿੱਚ ਖੁਸ਼ੀਆਂ ਚਾਵਾਂ ਦੇ ਨਾਲ ਆਉਂਦੇ ਨੇ ਤੇ ਆਪਣੀਆਂ ਮਨੋਕਾਮਨਾ ਜੋ ਪੂਰੀਆਂ ਕਰਾਉਂਦੇ ਨੇ। ਸੋ ਵੇਖੋ ਸੰਗਤ ਗਰਮੀ ਦੇ ਬਾਵਜੂਦ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਦੇਖਣ ਨੂੰ ਮਿਲੀ। ਤੇ ਇਸ ਮੇਲੇ ਦੇ ਵਿੱਚ ਖਾਸ ਹੋਰ ਗੱਲ ਇਹ ਵੀ ਵੇਖਣ ਨੂੰ ਕਿ ਅੱਜ ਜੋ ਕੁਸ਼ਤੀਆਂ ਵੀ ਇੱਥੇ ਕਰਵਾਈਆਂ ਜਾ ਰਹੀਆਂ ਨੇ ਤੇ ਆਹ ਕੁਸ਼ਤੀਆਂ ਦੇ ਤੁਸੀਂ ਦੇਖ ਰਹੇ ਹੋ ਕਿ ਜੋ ਕਬੱਡੀ ਦੇ ਖਿਡਾਰੀ ਨੇ, ਕਬੱਡੀ ਕਰਾਈ ਗਈ ਪਹਿਲੇ ਛੋਟੇ ਬੱਚਿਆਂ ਦੀ, ਫਿਰ ਵੱਡਿਆਂ ਦੀ ਕੁਸ਼ਤੀਆਂ ਹੋ ਰਹੀਆਂ ਨੇ ਤੇ ਉਹਨਾਂ ਨੂੰ ਇਨਾਮ ਦਿੱਤੇ ਜਾ ਰਹੇ ਨੇ ਜੋ ਮੁੱਖ ਸੇਵਾਦਾਰ ਮੇਜਰ ਸਿੰਘ ਰਸਾਲਦਾਰ ਤੇ ਉਹਨਾਂ ਦੇ ਸਾਥੀਆਂ ਵੱਲੋਂ, ਤਾਂ ਕਿ ਮੇਲੇ ਵਿੱਚ ਜੋ ਐਸੀਆਂ ਖੇਡਾਂ ਕਰਾਉਣੀਆਂ ਬਹੁਤ ਹੀ ਵਧੀਆ ਗੱਲ ਹੈ, ਵਧੀਆ ਮੈਸੇਜ ਹੈ। ਖੂਨਦਾਨ ਕੈਂਪ ਲੱਗਾ ਹੈ, ਖੇਡਾਂ ਕਰਵਾਈਆਂ ਜਾ ਰਹੀਆਂ ਨੇ, ਬੱਚਿਆਂ ਨੂੰ ਖੇਡਾਂ ਨਾਲ ਜੋੜਿਆ ਜਾ ਰਿਹਾ ਤਾਂ ਕਿ ਜੋ ਸਾਡੀ ਨੌਜਵਾਨ ਪਨੀਰੀ ਚੰਗੇ ਰਾਹ 'ਤੇ ਚੱਲ ਸਕੇ। ਸੋ ਬਹੁਤ ਵਧੀਆ ਮੇਲੇ ਦੇ ਸੰਦੇਸ਼ ਇਸ ਮੇਲੇ ਵਿੱਚ ਵੇਖਣ ਨੂੰ ਮਿਲਦੇ ਨੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਸੋ ਇਹ ਸੀ ਪਿੰਡ ਜਹਾਂਗੀਰ ਦਾ ਮੇਲਾ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਜੋ ਹੁਣ ਘੋਲ ਚੱਲ ਰਹੇ ਨੇ ਭਲਵਾਨਾਂ ਦੇ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਮੇਲਾ ਦੇਖਿਆ।